ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਹੈ, ਭਗਵੰਤ ਮਾਨ ਚੋਰ ਹੈ, ਦੂਜੇ ਪਾਸੇ ਕਹਿੰਦੇ ਅਲਾਇੰਸ ਕਰ ਲਓ, ਇਹ ਅਲਾਇੰਸ ਨਹੀਂ, ਗੱਲ ਨਹੀਂ ਬਣੀ।
ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਸਾਬਕਾ ਹੋਮ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਅਜਿਹਾ ਬਿਆਨ ਦਿੱਤਾ ਹੈ ਜਿਸ ਦੀ ਇੱਕ ਵੱਖਰੇ ਤੌਰ ਦੇ ਉੱਤੇ ਚਰਚਾ ਛਿੜੀ ਹੈ। ਕਾਂਗਰਸ ਅੰਦਰ ਕਲੇਸ਼ ਲਗਾਤਾਰ ਜਾਰੀ ਹੈ। ਦੋ ਤਿੰਨ ਧੜਿਆਂ ਦੇ ਵਿੱਚ ਵੰਡੀ ਕਾਂਗਰਸ ਨੂੰ ਇੱਕ ਦੂਜੇ ਹੀ ਲੀਡਰ ਆਪਸ ਦੇ ਵਿੱਚ ਰਲ ਮਿਲ ਕੇ ਖਾ ਰਹੇ ਨੇ। ਅਜਿਹੇ ਦੇ ਵਿੱਚ ਰੰਧਾਵਾ ਤੋਂ ਜਦੋਂ ਨਵਜੋਤ ਸਿੰਘ ਸਿੱਧੂ ਦੀਆਂ ਵੱਖਰੀਆਂ ਰੈਲੀਆਂ ਬਾਰੇ ਸਵਾਲ ਹੋਇਆ ਤਾਂ ਰੰਧਾਵਾ ਨੇ ਕਿਹਾ ਕਿ ਮੇਰਾ ਉਹਨਾਂ ਦੇ ਨਾਲ ਰਿਸ਼ਤਾ ਖਰਾਬ ਹੈ, ਮੈਨੂੰ ਉਸ ਦੇ ਬਾਰੇ ਸਵਾਲ ਨਾ ਕਰਿਆ ਕਰੋ, ਤੁਸੀਂ ਸਿੱਧੂ ਨੂੰ ਹੀ ਪੁੱਛ ਲਿਆ ਕਰੋ। ਦੂਜੇ ਪਾਸੇ ਅਲਾਇੰਸ ਨੂੰ ਲੈ ਕੇ ਵੀ ਉਹਨਾਂ ਨੇ ਆਪਣੀ ਪਾਰਟੀ ਤੇ ਭੜਾਸ ਕੱਢੀ ਕਿ ਇੱਕ ਪਾਸੇ ਅਸੀਂ ਆਮ ਆਦਮੀ ਪਾਰਟੀ ਨੂੰ ਚੋਰ ਕਹਿ ਰਹੇ ਹਾਂ, ਭਗਵੰਤ ਮਾਨ ਤੇ ਕੇਜਰੀਵਾਲ ਨੂੰ ਚੋਰ ਕਹਿ ਰਹੇ ਹਾਂ, ਦੂਜੇ ਪਾਸੇ ਅਸੀਂ ਅਲਾਇੰਸ ਦੀ ਗੱਲ ਕਰ ਰਹੇ ਹਾਂ, ਤਾਂ ਇਹ ਸਭ ਕਿਵੇਂ ਪੋਸੀਬਲ ਹੈਗਾ ਹੈ? ਕੀ ਕੁਝ ਕਿਹਾ ਰੰਧਾਵਾ ਨੇ, ਦੇਖੋ।
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
लेकिन आज सर प्रभारी आ रहे हैं और वो कार्यक्रम कर रहे हैं, रैली कर रहे हैं।
ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀ ਔਰ ਜਿਹੜੀ ਕਿ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
सर, पहले वाले मुद्दे पे एक बार दोबारा सवाल ये है कि एक थी कांग्रेस जैसे बयान दिए मुख्यमंत्री ने, उसके बाद आपको लगता है कि रिश्ते इतने ठीक हैं?
ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਹੈ, ਭਗਵੰਤ ਮਾਨ ਚੋਰ ਹੈ, ਦੂਜੇ ਪਾਸੇ ਕਹਿੰਦੇ ਅਲਾਇੰਸ ਕਰ ਲਓ, ਇਹ ਅਲਾਇੰਸ ਨਹੀਂ, ਗੱਲ ਨਹੀਂ ਬਣੀ।
ਆਪਣੀ ਰੈਲੀਆਂ ਨੂੰ ਕਿਵੇਂ ਦੇਖਦੇ ਹੋ?
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
लेकिन आज सर प्रभारी आ रहे हैं और वो कार्यक्रम कर रहे हैं, रैली कर रहे हैं।
ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀ ਔਰ ਜਿਹੜੀ ਕਿ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
सर, पहले वाले मुद्दे पे एक बार दोबारा सवाल ये है कि एक थी कांग्रेस जैसे बयान दिए मुख्यमंत्री ने, उसके बाद आपको लगता है कि रिश्ते इतने ठीक हैं कि
ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਇੰਸ ਕਰ ਲਓ। ਇਹ ਅਲਾਇੰਸ ਨਹੀਂ, ਗੱਲ ਨਹੀਂ ਬਣੀ।
ਦੀਆਂ ਰੈਲੀਆਂ ਨੂੰ ਕਿਵੇਂ ਦੇਖਦੇ ਹੋ?
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
लेकिन आज सर प्रभारी आ रहे हैं और वो कार्यक्रम कर रहे हैं, रैली कर रहे हैं।
ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀ ਔਰ ਜਿਹੜੀ ਕਿ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
सर, पहले वाले मुद्दे पे एक बार दोबारा सवाल ये है कि एक थी कांग्रेस जैसे बयान दिए मुख्यमंत्री ने, उसके बाद आपको लगता है कि रिश्ते इतने ठीक हैं कि
ਦੇਖੋ, ਇੱਕ ਪਾਸੇ ਤੇ ਅਸੀਂ ਕਹੀ ਜਾਂਦੇ ਹਾਂ ਕਿ ਕੱਟੜ ਚੋਰ ਨੇ, ਕੇਜਰੀਵਾਲ ਚੋਰ ਆ, ਭਗਵੰਤ ਮਾਨ ਚੋਰ ਆ, ਦੂਜੇ ਪਾਸੇ ਕਹਿੰਦੇ ਅਲਾਇੰਸ ਕਰ ਲਓ। ਇਹ ਅਲਾਇੰਸ ਨਹੀਂ, ਗੱਲ ਨਹੀਂ ਬਣੀ।
ਦੀਆਂ ਰੈਲੀਆਂ ਨੂੰ ਕਿਵੇਂ ਦੇਖਦੇ ਹੋ?
ਵੇਖੋ।